तो लो जी, ਆਪਾਂ ਜਾ ਰਹੇ ਹਾਂ ਘੁੰਮਣ, ਸ਼ਾਮ ਦਾ ਟਾਈਮ ਹੋ ਗਿਆ। ਬਾਬਾ ਜੀ ਕਰ ਰਹੇ ਆ ਪਾਠ ਤੇ ਚੱਲੇ ਘੁੰਮਣ ਆਪਾਂ। और इधर बच्चे जा रहे हैं और हम जा रहे हैं। ये है धीमान की ਗੱਡੀ, ਲਿਖਿਆ ਵਾ ਉੱਪਰ, ਛੱਲਾ ਮਿਲਿਆ ਹੋਣਾ ਹਨਾ। ਉੱਪਰੋਂ ਛੱਲਾ ਜਿਹਾ ਮਿਲ ਗਿਆ ਹੋਣਾ ਨਾ, ਲੱਗਿਆ ਵਾ। ਤੇ ਲੋ ਜੀ ਬਾਬਾ, ਇਹ ਨਾ ਸਾਡੇ ਗੁਰਦੁਆਰਾ ਸਾਹਿਬ ਨਾ, ਮਤਲਬ ਘਰ ਕੇ ਬੈਕ ਸਾਈਡ ਆ ਗਿਆ ਨਾ, ਇਹ ਮੂਹਰਾ ਫਰੰਟ ਆ ਗਿਆ। ਉਹ ਚਾਚਾ ਆ ਗਿਆ। ਸਾਰੇ ਜਣੇ ਚਾਚੇ ਨੂੰ ਸਤਿ ਸ੍ਰੀ ਅਕਾਲ ਬੋਲੋ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਬੋਲੋ ਚਾਚੇ ਨੂੰ। ਚਾਚਾ ਮਿਲ ਗਿਆ। ਇਹ ਆ ਚਾਚੇ ਉਹਨਾਂ ਦਾ ਘਰ। ਤੇ ਇੱਧਰ ਗੁਰਦੁਆਰਾ ਸਾਹਿਬ ਦੇਖੋ, ਇੱਧਰ ਨੇੜੇ ਆ ਗਿਆ ਹਨਾ। ਤੇ ਇੱਧਰ ਸਾਡੇ ਗੁਰਦੁਆਰਾ ਸਾਹਿਬ ਆ ਗਿਆ, ਸਾਹਮਣੇ ਤੋਂ ਫਰੰਟ ਤੋਂ ਦਿਖਾਇਆ ਮੈਂ। ਵਾਹਿਗੁਰੂ ਜੀ, ਪਾਠ ਹੋ ਰਿਹਾ ਇੱਧਰ। ਚਲੋ, ਹੈਂ? ਉਹ ਮੈਂ ਊਂ ਲੈ ਲਈ ਨਾ, ਉਧਰ ਨੂੰ ਹੋਈ ਹੈ, ਚੁੰਨੀ ਨਹੀਂ ਲਈ ਜਾਂਦੀ ਹੈਗੀ, ਛੋਟੀ ਹੈ ਸ਼ਾਲ, ਸਿਰ ਪਰ ਨਹੀਂ ਆਂਦੀ ਹੈਗੀ। ਤੇ ਫਿਲਹਾਲ ਜੋਤ ਹੈ ਮੇਰੇ ਨਾਲ, ਅਸੀਂ ਜਾ ਰਹੇ ਹਾਂ ਘੁੰਮਣ, ਸੈਰ ਕਰਨ। ਤੇ ਗੁਰਦੁਆਰਾ ਸਾਹਿਬ ਬਿਲਕੁਲ ਨੇੜੇ ਹੈ ਇੱਧਰ ਨੂੰ। ਇਹ ਨਾ ਫਰੰਟ ਆ ਗਿਆ ਗੁਰਦੁਆਰਾ ਸਾਹਿਬ ਕਾ, ਔਰ ਜਿਹੜਾ ਸਾਡਾ ਘਰ ਹੈ ਉਹ ਪਿਛਲੇ ਪਾਸੇ ਆ ਗਿਆ। ਗੁਰਦੁਆਰੇ ਸਾਹਿਬ ਤੋਂ ਬੈਕ ਸਾਈਡ ਸਾਡਾ ਘਰ ਹੈ, ਇਹ ਫਰੰਟ ਹੈ। ਚੱਲਦੇ ਹਾਂ ਜੀ ਅੱਗੇ ਆਪਾਂ। ਉਹ ਮੇਰੇ ਤੋਂ ਅੱਗੇ ਲੰਘ ਲੰਘੇ, ਲੰਘੇ, ਲੰਘੇ। ਸਾਹਮਣੇ ਖੜੀ ਹੈ ਗੰਨਿਆਂ ਕੀ ਟਰਾਲੀ, ਗੰਨੇ ਆ ਗਏ। ये देख, हवा बहुत तेज चल रही है, हवा। ये छोटी जी ਮੰਜੀ है, छोटी जी ਮੰਜੀ ਪਈ है। हाँ, चलो। ਪਿੱਛੇ ਰਹਿ ਗਈ, ਆ ਜਾ। ਜੋਤ ਰਹਿ ਗਈ ਪਿੱਛੇ, ਜੋਤ ਪਿੱਛੇ ਰਹਿ ਗਈ। ਦੇਖ ਕਿੰਨੀ ਸੋਹਣੀ ਸੜਕ ਪੈ ਗਈ ਹਨਾ, ਕਿੰਨੀ ਚੌੜੀ ਹੋ ਗਈ ਉਰੇ। ਤੇ ਭਵਜੋਤ ਦੇ ਸਕੂਲ ਵਿੱਚ ਪੜ੍ਹਦਾ ਮੁੰਡਾ, ਇਹਨਾਂ ਦਾ ਘਰ ਹੈ। ਤੇ ਇੱਧਰ ਨੂੰ ਖੇਤ ਖੂਤ ਹੈ, ਦੇਖ ਲੈ ਕਿੰਨੇ। ਔਰ ਫਿਲਹਾਲ ਜਿੱਥੇ ਅਸੀਂ ਨਾ ਕੂੜਾ ਕਬਾੜ ਸਿੱਟਦੇ ਹੁੰਨੇ ਆ, ਹਾਂ, ਔਰ ਜਿੱਥੇ ਅਸੀਂ ਕੂੜਾ ਕਬਾੜ ਸਿੱਟਦੇ ਹੁੰਨੇ ਆ, ਰੂੜੀ ਹੈ, ਆ ਰੂੜੀ ਹੈ ਸਾਡੀ। ਕੂੜਾ ਕਾੜਾ ਸਿੱਟਦੇ ਹੁੰਨੇ ਆ ਜਿੱਥੇ। ਚਲੋ ਜੀ, ਉਰੇ ਸਿੱਟਦੇ ਹੁੰਨੇ ਆ, ਢੇਰ ਲੱਗਿਆ ਵਾ ਉਰੇ, ਪਾਥੀਆਂ ਪੱਥੀਆਂ ਵੀ ਹੈਗੀ ਸੀ ਨੇ ਉਰੇ ਤਾਂ। ਭੰਡਾਰਾ ਕੱਲ੍ਹ ਨੂੰ ਕਹਿ ਰਿਹਾ, ਕੜ੍ਹੀ ਚੌਲਾਂ ਦਾ, ਕੜ੍ਹੀ ਚੌਲਾਂ ਦਾ ਭੰਡਾਰਾ ਕਹਿ ਰਿਹਾ। हाँ, अच्छा, यो पाया, ये तो काफी बड़ा। अच्छा, यो है, ये तो फिर ज्यादा उससे तो जो ये ਬੱਕਰੀਆਂ ਆ ਗਈਆਂ। ਰੂਪ, ਕਿਹੜੀ ਬੱਕਰੀ ਲੈਣੀ ਆ? ਚੱਕ, ਭੇਡ ਹੈ, ਭੇਡ। ਚੱਕ, ਕਿਹੜੀ ਲੈਣੀ ਹੈ ਬੱਕਰੀ? ਚੱਕ ਲੈ, ਇੱਕ ਭੇਡ ਲੈ ਲੈ। ਉੱਪਰ ਝੂਟੇ ਮਿਲੇਂਗੇ। ਉਹ ਦੇਖ ਗਈ, ਉਹ ਗਈਆਂ, ਗਈਆਂ। ਬੱਲੇ ਬੱਲੇ ਬੱਲੇ, ਕਿੰਨੀਆਂ ਆ ਭੇਡ ਹੈ ਹਨਾ, ਕਿੰਨੀਆਂ।
तो फिलहाल जोत लेके जा रही है गैल बॉल, ਕਹਿੰਦੀ ਮੈਂ ਬਾਲ ਖੇਲਣਾ ਗਰਾਊਂਡ ਕੇ ਵਿੱਚ। ਗਰਾਊਂਡ ਬਹੁਤ ਬੜਾ ਗਰਾਊਂਡ ਹੈ, ਲਾਈਟਾਂ ਵੀ ਬਲ ਗਈਆਂ, ਮੈਨੂੰ ਲੱਗ ਰਿਹਾ ਧੂੰਆਂ ਹੈ। ਚੌਂਦਕ ਜੀ ਆ ਰਹੀ ਹੈ, ਹਨਾ। ਔਰ ਇਹ ਸੜਕ ਰੋਡ ਖਾਲੀ ਹੈ ਸਾਰਾ। ਇਹ ਸਕੂਲ ਆ ਗਏ ਬੱਚਿਆਂ ਕੇ ਇੱਧਰਲੇ ਪਾਸੇ ਔਰ ਖੇਤ ਹੀ ਖੇਤ ਹੈ ਚਾਰੇ ਪਾਸੇ। ਅਸੀਂ ਘੁੰਮਣ ਜਾ ਰਹੇ ਹਾਂ ਅੱਜ ਵੀ, ਚਲੋ ਬਹਾਨੇ ਨਾਲ, ਸਾਰਾ ਦਿਨ ਬੈਠੇ ਰਹੇ ਹਨਾ, ਤੇ ਇੱਕ ਗੇੜਾ ਜਾ ਮਾਰ ਲਿਆ, ਵਧੀਆ ਗੱਲ ਹੈ। ਅੱਜ ਪੈਦਲ ਆਏ ਆ, ਸਕੂਟਰੀ ਪਰ ਨਹੀਂ ਆਏ ਹੈਗੇ, ਵੀ ਚਲੋ ਪੈਦਲ ਹੀ ਚੱਲਦੇ ਹਾਂ ਅੱਜ ਆਪਾਂ। ਤੇ कैसा लग रहा है आपको आज एक्सरसाइज करके? <laughs> झंडा, हाँ, वो स्कूल है, ये स्कूल का झंडा। ये बच्चों का स्कूल है ਪੰਜਵੀਂ ਤੱਕ, ਕੱਲੇ ਮੁੰਡਿਆਂ ਦਾ, ਬॉयਜ਼, ਕੁੜੀਆਂ ਦਾ ਉੱਧਰ ਹੈ। ਔਰ ਉਹ ਅੱਗੇ ਬੜਾ ਸਕੂਲ ਹੈ ਪਲੱਸ 2 ਤੱਕ। ਇਹ ਕਿਆ ਬੀਜਿਆ ਵਾ ਹੈ? ਚਰੀ? ਕਿਆ ਲਾਇਆ ਵਾ ਆਹ?
ਮੇਰੇ ਖਿਆਲ ਤੇ ਉਹ ਨਹੀਂ ਹੁੰਦੀ।
ਉਹ ਕੁੱਕੜੀਆਂ ਆਹ ਹੈ, ਸੁਣਦੇ ਨਹੀਂ, ਦੱਸ ਤੋ ਦੋ ਕਿਆ ਲੱਗਿਆ ਵਾ ਆਹ?
ਕੁੱਕੜੀਆਂ।
ਮੱਕੀ ਹੈ, ਮੈਂ ਚਰੀ ਓ ਦੱਸੀ ਜਾ ਰਹੀ, ਚਰੀ ਓ ਹੋਣੀ ਫਿਰ। ਚਰੀ ਓ ਹੋਆ ਪਾਗਲ, ਮੱਕੀ। ਹਾਂ, ਅੱਛਾ, ਮੱਕੀ ਹੋਰ ਹੈ ਫਿਰ, ਮੈਨੂੰ ਕਿਆ ਪਤਾ। ਹਾਏ, ਦੇਖੀ ਕਿੱਡਾ ਉੱਚਾ ਸਫੈਦਾ, ਚੰਦ ਮਾਮਾ ਦਿਖ ਰਿਹਾ। ਇਹ ਕਿੰਨਾ ਉੱਚਾ ਸਫੈਦਾ, ਦੇਖੀ ਕਿੱਡੇ ਕਿੱਡੇ ਹੈ, ਉਹ ਉੱਪਰ ਤੱਕ ਹੈ। ਹਾਂ, ਇਹ ਦੇ ਆ ਕੁਛ ਤਾਂ ਗੜਬੜ ਹੈ, ਇਹ ਮਿੰਗਣਾ ਪਈਆਂ ਮਿੰਗਣਾ। ਹਾਂ, ਇਹ ਸਕੂਲ ਹੈ, ਬੱਚਿਆਂ ਦਾ ਸਕੂਲ ਹੈ ਇਹ ਛੋਟਾ, ਪੰਜਵੀਂ ਤੱਕ ਸਕੂਲ ਹੈ ਬੱਚਿਆਂ ਦਾ। ਜਿਹੜਾ ਉਹ ਅੱਗੇ ਦਿਖ ਰਿਹਾ ਨਾ ਵਿੱਚ ਨੂੰ ਅੱਗੇ, ਉਹ ਪਲੱਸ 2 ਤੱਕ ਹੈ। क्या हो गया? ਬਿੱਟੀਆਂ ਵੜ ਗਈਆਂ। ਚਲੋ ਅੱਗੇ ਅੱਗੇ ਚਲੋ। ਮੈਂ ਸ਼ੂਜ਼ ਨਹੀਂ ਪਾ ਕੇ ਆਈ, ਮੈਂ ਚੱਪਲਾਂ ਹੀ ਪਾ ਆਈ ਜਰਾਬਾਂ ਗੈਲ। ਕਮਲੀ ਚੱਪਲਾਂ ਗੈਲ ਜਰਾਬਾਂ ਪਾ ਆਉਂਦੀ ਹੈ। ਉਹ ਗਾਣਾ ਸੁਣਿਆ ਕਦੀ, ਇੱਕ ਭੁਲੱਕੜ ਚੱਪਲਾਂ ਦੇ ਨਾਲ ਜਰਾਬਾਂ ਪਾਈ ਵੀਆਂ। ਦੇਖੀ ਕਿਸੇ ਨੇ ਜਗ੍ਹਾ ਕੇ ਵਿੱਚ ਸਫੈਦੇ ਲਾਏ ਵੀ ਆ, ਠੀਕ ਹੈ। ਇਹ ਬੜਾ ਸਕੂਲ ਹੈ ਇੱਧਰ। ਹਾਂ, ਦੇਖੋ, ਇਹ ਛੋਟਾ ਸਕੂਲ ਹੈ ਬੱਚਿਆਂ ਦਾ ਪੰਜਵੀਂ ਤੱਕ, ਇਹ ਬੜਾ ਸਕੂਲ ਹੈ ਇੱਧਰ ਪਿੱਛੇ ਨੂੰ। ਇਹ ਸਾਰਾ ਬੜਾ ਸਕੂਲ ਹੈ ਜਿਹੜਾ ਤੁਸੀਂ ਦੇਖ ਰਹੇ ਆ। ਅੱਛਾ, ਲੋ ਜੀ, ਢੋਲ ਵੱਜ ਰਿਹਾ ਸਾਹਮਣੇ, ਭੰਡਾਰਾ ਪੀਰ ਬਾਬੇ ਦਾ, ਕੜ੍ਹੀ ਚੌਲ ਹੈ ਜੀ। ਆ ਜਿਓ ਜਿਨ੍ਹਾਂ ਨੇ ਖਾਣੇ ਕੜ੍ਹੀ ਚੌਲ, ਲਫਾਫੇ ਡੋਲੂ ਲੈ ਕੇ, ਕਿਉਂਕਿ ਉਰੇ ਭੰਡਾਰਾ ਬਈ ਕੱਲ੍ਹ ਨੂੰ। तो ਫਾਈਨਲੀ ਇਹ ਆ ਗਿਆ ਜੀ ਗਰਾਊਂਡ ਜਿੱਥੇ ਅਸੀਂ ਆਣਾ ਤਾ। ਉਰੇ ਮੈਂ ਸਕੂਟਰੀ ਸਿੱਖੀ ਤੀ, ਬਟ ਅੱਜ ਲੈ ਕੇ ਨਹੀਂ ਆਏ ਹੈਗੇ। ਬਸ ਆਪਾਂ ਦੌੜ ਲਾਣ, ਸੈਰ ਕਰਨ ਆ ਗਏ। ਤੇ ਸਾਹਮਣੇ ਲੇਡੀਜ਼ ਵੀ ਬੈਠੀਆਂ ਉਰੇ, ਜਿਨ੍ਹਾਂ ਨੇ ਸੈਰ ਸੂਰ ਕਰਨੀ ਹੁੰਦੀ ਆ ਉਹ ਕਰ ਲੈਂਦੇ ਆ। ਤੇ ਇੱਧਰ ਸ਼ਾਇਦ ਕੋਈ ਮੰਦਿਰ ਹੈ, ਪਤਾ ਨਹੀਂ ਮੈਨੂੰ ਕਾਹਦਾ ਮੰਦਿਰ ਹੈ ਵੈਸੇ। ਹੈ ਉਹ ਜਿਹੜਾ ਉਹ ਮਹਿਰਿਆਂ ਕਾ ਬਾਬਾ। ਅੱਛਾ, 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 ਠੀਕ ਹੈ, ਇਹ ਉਹ ਬਾਬਾ ਹੈ। और फिलहाल लेडीज हमारी तरफ देख रही हैं कि वीडियो शूट कर रहे हैं, लेकिन देखने दो, हमें कोई चक्कर नहीं है। ਅਏ, ਇਹਦੇ ਉੱਪਰ ਨੂੰ ਨਹੀਂ ਟੱਪਣਾ।
चलो, अब हम दौड़ लगाएंगे यहाँ पे। ਬੱਚੇ ਆ ਗਏ ਗਰਾਊਂਡ ਦੇ ਵਿੱਚ ਤੇ ਜੋਤ ਲਗਈ ਹੈ ਖੇਲਣ। ਉਹ ਦੇਖੋ, ਉੱਪਰ ਝੰਡਾ ਲੱਗ ਰਿਹਾ ਕਿੱਡਾ ਬੜਾ। ਉਰੇ ਨਾ ਕਬੱਡੀ ਕੇ ਮੈਚ ਔਰ ਕੋਈ ਵੀ ਪ੍ਰੋਗਰਾਮ ਹੁੰਦਾ ਸਾਡੇ ਪਿੰਡ ਦਾ ਨਾ, ਇਸ ਗਰਾਊਂਡ ਦੇ ਵਿੱਚ ਹੁੰਦਾ। ਬਹੁਤ ਬੜਾ ਗਰਾਊਂਡ ਹੈ ਇਹ, ਬਹੁਤ ਬੜਾ। ਤੇ ਫਿਲਹਾਲ ਮੈਂ ਵੀ ਦੌੜ ਲਗਾਵਾਂਗੀ ਹੁਣ। ਉਹ ਗਏ ਭਵਜੋਤ ਕੇ ਪਾਪਾ ਦੌੜ ਲਾਉਣ ਚਲੇ ਗਏ ਤੇ ਹੁਣ ਮੈਂ ਵੀ ਦੌੜ ਲਾਣੀ ਹੈ। ਤੇ ਉਹ ਦੇਖੋ, ਬੋਲ ਆ ਗਈ। ਇਹ ਦੇਖੋ, ਗਰਾਊਂਡ ਅੱਛਾ ਹੈ ਨਾ ਖੇਡਣੇ ਵਾਸਤੇ ਬੱਚਿਆਂ ਦਾ। ਔਰ ਹਵਾ ਇੰਨੀ ਤੇਜ਼ ਚੱਲ ਰਹੀ ਹੈ ਨਾ, ਹਵਾ ਕੇ ਵਿੱਚ ਅਸੀਂ ਆਏ ਆ ਘੁੰਮਣ। ਔਰ ਪਰਾਂ ਲੇਡੀਜ਼ ਬੈਠੀਆਂ ਤੀਆਂ, ਸੋਚ ਰਹੀਆਂ ਤੇ ਭਵਜੋਤ ਕੇ ਪਾਪਾ ਤਾਂ ਲੱਗ ਗਏ ਐਕਸਰਸਾਈਜ਼ ਕਰਨ ਔਰ ਮੈਂ ਰਹਿ ਗਈ, ਦੌੜ ਲਾਣੀ ਹੈ। ਫਿਲਹਾਲ ਦੌੜ ਲਾਣੇ ਆਪਾਂ ਥੋੜੀ ਜੀ। ਇਹੋ ਐਕਸਰਸਾਈਜ਼ ਤਾਂ ਮੈਂ ਘਰਾਂ ਵੀ ਕਰ ਲਈ, ਘਰਾਂ ਵੀ ਹੋ ਜਾਏ ਹੈ। ਜਦ ਲੈ ਫੜੀ, ਮੈਂ ਜਾ ਕੇ ਆਊਂ ਥੋੜੀ ਜੀ ਇੱਕ। ਰੂਪ ਵੀ ਬਾਲ ਖੇਲ ਰਹੀ ਹੈ, ਇਹ ਰੂਪ ਵੀ ਖੇਲ ਰਹੀ, ਲਾਈਟਾਂ ਚਲ ਗਈਆਂ।
ਦੇ ਦੇ ਫੋਨ, ਦੇ ਦੇ ਰੂਪ।
ਮੈਂ ਜਿੱਤ ਗਈ, ਪਾਪਾ ਹਾਰ ਗਏ। ਇਹਨਾਂ ਦਾ, ਹਾਂ, ਮੈਂ ਜਿੱਤ ਗਈ ਹਾਂ ਜੀ, ਇਸ ਕਰਕੇ ਉੱਪਰ ਚੜ੍ਹੀ ਹੈ, ਮੈਂ ਜਿੱਤ ਗਈ।
वैसे जी फाइट यहाँ पे नहीं करते।
उधर दिखा। पापा हार गए।
यहाँ पे जी झंडा चढ़ाते हैं, यहाँ पे होता है फर्स्ट सेकंड।
सॉरी, बाहर को।
इधर, इधर।
हाँ, यहाँ पे हो गया फर्स्ट, यहाँ पे फर्स्ट, फर्स्ट। इधर Roop and Jot ਫਸਟ ਆਈਆਂ, ਠੀਕ ਹੈ। ਓਏ, ਬੋਲ ਨਾ ਮਾਰ। ਇਧਰ ਐਕਸਰਸਾਈਜ਼ ਚੱਲ ਰਹੀ ਹੈ ਥੋੜੀ ਜੀ, ਮੈਂ ਵੀ ਕਰਾਂ ਹਨਾ, ਹੋਰ ਕਰਾਂ ਥੋੜੀ ਜੀ। ਹੈਂ, ਕਿੰਨਾ ਸੋਹਣਾ ਪਿੱਛੇ ਉਹ ਆ ਰਿਹਾ ਨਾ ਆਪਣਾ ਪਰਛਾਵੇਂ ਦੇ ਵਿੱਚ, ਐਂ ਦਿਖ ਰਿਹਾ ਉਹ ਆਂਦਾ ਹੁੰਦਾ। ਨਹੀਂ ਕਰੇ ਕਰਾਂ।
ਸਹੀ ਆ ਸਾਰਾ ਯਾਰ।
ਹੈਂ? ਨਹੀਂ ਕਰਾਂਗੇ।
ਇਹ ਚੀਜ਼ ਨਾ ਸਟੈਪ ਹੈਗਾ, ਇਹ ਚੀਜ਼ ਨਾ ਲੈਣੀ।
ਇੱਕ ਉਹ ਆਈ ਤੀ, ਉਹ ਆਇਆ।
ਉਹਦਾ ਸਟ੍ਰੈਚਿੰਗ ਕਰਦੇ ਪਹਿਲਾਂ ਸਰੀਰ ਮੈਂ ਨਾ, ਹਲਕੀ ਐਕਸਰਸਾਈਜ਼ ਕਰਾ, ਫਿਰ ਦੋ।
ਠੀਕ ਹੈ।
ਥੱਕ ਜਾਏਗੀ। मारनी भी होगा।
ਦੌੜ तो ਲਾ ਲਈ।
Proud of you,
अंधेरा होने को है, दिन छिप गया है। सामने दो जेंट्स और आ रहे हैं एक्सरसाइज। ਲਾਈਟਾਂ ਬਲ ਚੁੱਕੀਆਂ, ਹਨੇਰਾ ਹੋ ਗਿਆ।
भारत माता की जय, भारत माता की जय। यहाँ पर झंडा चढ़ाया जाता जी और ग्राउंड है खेडने का। ਜੋਤ ਕੇ ਪਾਪਾ तो अज्जे, वकील साहब तो अज्जे पतले होएंगे, पतले तो है ही हैं। हाँ, पता क्यों ठीक हो गया है, बहुत ਹਨੇਰਾ ਹੋ ਗਿਆ, ਵੱਜ ਗਏ, 7 ਵੱਜ ਗਏ ਹੋਣੇ, अंधेरा हो गया, अंधेरा। दीदी देखी किस तरह की दिख रही है अंधेरे के विच, है ना? भूत बन गई दीदी, भूत बन गई दीदी, पापा भी भूत बन गए। लो जी, अंधेरा हो गया बहुत ज़्यादा, फिलहाल अंधेरा हो चुका है। ਲਾਈਟਾਂ ਬਲ ਗਈਆਂ ਪਿੰਡ ਕੀਆਂ। ਇਹ ਸਕੂਲ ਆ ਗਿਆ ਉਹੀ ਜਿੱਥੇ ਨੂੰ ਆਪਾਂ ਲੰਘੇ ਤੇ। ਚੱਲਦੇ ਆਂ ਘਰ ਨੂੰ। ਬਾਹਰ ਨਾ, ਪਿੱਛੇ ਨਾ ਕੋਈ ਗੱਡੀ ਗੁੱਡੀ ਆ ਰਹੀ ਹੈ ਜਾਂ ਮੋਟਰਸਾਈਕਲ ਆ ਰਿਹਾ। ਚਲੋ ਚਲੋ, ਛੇਤੀ ਛੇਤੀ ਚਲੋ, ਘਰਾਂ ਪਹੁੰਚੋ ਲੈ, ਹਨੇਰਾ ਹੋ ਗਿਆ। ਹਾਂ, ਅੰਧੇਰਾ ਹੋ ਗਿਆ। ਬੋਲ ਲੈ ਲੈ ਆਪਣੀ, ਬੋਲ ਲੈ ਲੈ ਆਪਣੀ। ਲੋ ਜੀ, ਚੱਕੀ ਆ ਗਈ, ਆਟਾ ਚੱਕੀ। ਓਏ, ਹੇਠਾਂ ਨੂੰ ਕਰ, ਆਹ ਟੋਪੀ ਹੇਠਾਂ ਨੂੰ ਕਰ ਲੈ। ਜਸਟ ਆ ਗਏ ਆਪਾਂ ਘਰਾਂ, ਹੁਣੀ ਆਏ ਆ, 7 ਵੱਜ ਗਏ। ਔਰ ਬੱਚੇ ਮੇਰੇ ਇੱਧਰ, ਹਾਂ, ਦਰਵਾਜ਼ਾ ਲਾਣਾ, ਠੀਕ ਹੈ, ਬੱਚੇ ਕੋਈ ਗੇਮ ਖੇਲ ਰਹੇ ਆ ਇੱਧਰ, ਦਰਵਾਜ਼ਾ ਲਾਤਾ। ਤੇ ਫਿਲਹਾਲ ਮੈਂ ਗੁੰਨਣਾ ਆਟਾ, ਫਿਰ ਲਾਣੀ ਆ ਰੋਟੀ, ਕਿਉਂਕਿ 7 ਵੱਜ ਗਏ। ਹੁਣ ਰੋਟੀ ਪਾਣੀ ਆਟਾ ਗੁੰਨ ਕੇ ਰੱਖ ਦਿੰਨੇ ਆ ਆਪਾਂ, ਜਦ ਬੱਚਿਆਂ ਨੇ ਰੋਟੀ ਖਾਣੀ ਹੈ ਫਿਰ ਆਪਾਂ ਨੇ ਗਰਮ ਗਰਮ ਖਿਲਾ ਦੇਣੀ ਆ। ਅੱਜ ਨਾ ਸਵੇਰ ਕੀ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਤੇ ਰਸੋਈ ਦੇ ਵਿੱਚ ਦੇਖਦੇ ਹਾਂ ਆਪਾਂ ਨੇ ਵੀ ਆਟਾ ਉਟਾ ਗੁੰਨੀਏ ਹਨਾ, ਤੇ ਕਰਦੇ ਹਾਂ ਜੀ ਫਿਰ ਤਿਆਰੀ ਆਪਾਂ ਰੋਟੀ ਪਾਣੀ ਦੀ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਵਾਲਾ ਵਲੌਗ, ਪਲੀਜ਼ ਦੱਸਿਓ। ਤੇ ਸਾਡਾ ਗਰਾਊਂਡ ਕਿੱਦਾਂ ਦਾ ਲੱਗਿਆ, ਜੋ ਪਿੰਡ ਦਾ ਗਰਾਊਂਡ ਹੈ, ਇੱਥੇ ਹੀ ਝੰਡਾ ਚੜ੍ਹਦਾ, ਇੱਥੇ ਪ੍ਰੋਗਰਾਮ ਹੁੰਦੇ ਆ ਸਾਡੇ ਪਿੰਡ ਦੇ। ਤੇ ਚਲੋ ਜੀ, ਬਾਏ, ਟੇਕ ਕੇਅਰ। ਤੇ ਹੁਣ ਆਪਾਂ ਆਪਣੇ ਦਫ਼ਤਰ ਦੇ ਵਿੱਚ ਵੜ ਗਏ, ਰਸੋਈ ਦੇ ਵਿੱਚ ਕਰਦੇ ਹਾਂ ਜੀ ਰੋਟੀ ਪਾਣੀ ਦਾ ਇੰਤਜ਼ਾਮ ਸ਼ਾਮ ਦਾ। ਤਦ ਤੱਕ ਕੇ ਲਈ ਬਾਏ ਬਾਏ।